ਦਾ ਵੀ ਫਾਇਦਾ ਨਾ ਚੱਕ ਸਕੇ, ਫਿਰ ਯਾਰ ਅਸੀਂ ਜੱਟ ਦੇ ਜੱਟ ਹਾਂ, ਫਿਰ ਅਸੀਂ ਬਿਜ਼ਨਸਮੈਨ ਨਹੀਂ ਬਣ ਸਕਦੇ। ਤੇ ਸ਼ਰਮਾ ਜੀ ਵਾਲੀ ਗੱਲ ਪੱਕੀ ਹੈ ਵੀ ਤੁਹਾਡੇ ਚਾਰ ਚਾਰ ਕਨਾਲਾਂ ਵਿਕਣ ਨੂੰ ਥਾਂ ਹੋ ਜਾਊਗਾ। ਹੁਣ ਉਹਨੂੰ ਤੁਸੀਂ ਚਾਰ ਕਨਾਲਾਂ ਵੇਚਣੀਆਂ ਕਿ ਲੈਣੀਆਂ, ਇਹ ਤੁਹਾਡੇ ਵੱਸ ਹੈ। ਜਿਹੜੇ ਸੱਜਣ ਨਹੀਂ ਆਏ, ਉਹਨਾਂ ਨੂੰ ਹੋਰ ਇਕੱਠੇ ਕਰ ਲਓ, ਇੱਕ ਪਲੇਟਫਾਰਮ ਤੇ ਲੈ ਆਓ। ਮੈਂ ਤੁਹਾਨੂੰ ਦਾਅਵੇ ਨਾਲ ਕਹਿੰਦਾ, ਵੀਹ ਦਿਨ ਤੁਸੀਂ ਪਲਾਂਟਾਂ 'ਚ ਮਾਲ ਲਿਖਾਉਣ ਨਾ ਜਾਓ। ਜੇ ਮਾਲ ਤੁਹਾਡੇ ਘਰੇ ਫੋਨ ਨਾ ਆਉਣ, ਤੁਹਾਨੂੰ ਇਹ ਨਾ ਪੁੱਛਣ, ਜਦੋਂ ਉਹ ਪੁੱਛਣ ਉਦੋਂ ਉਦੋਂ ਕਹਿ ਰਹੇ ਹੋ ਵੀ ਦੱਸੋ ਜੀ, ਜਿਹੜਾ ਡੰਪ ਕਰਨਾ ਉਹਦਾ ਕੀ ਰੇਟ ਹੈ, ਜਿਹੜਾ ਤੁਸੀਂ ਮੌਕੇ ਤੇ ਲੈਣਾ ਉਹਦਾ ਕੀ ਰੇਟ ਹੈ। ਜੇ ਤੁਸੀਂ ਰੇਟ ਲੈਣਾ ਤਾਂ, ਤੇ ਜੇ ਬਾਈ ਸਿੱਟਣਾ, ਫਿਰ ਮੇਰੇ ਕੋਈ ਸਾਰੇ ਦੀ ਗੱਲ ਨਹੀਂ, ਫਿਰ ਤੁਹਾਡੀ ਮਰਜ਼ੀ ਹੈ, ਤੁਹਾਡੀ ਖੁਸ਼ੀ ਹੈ, ਤੁਹਾਡਾ ਮਾਲ ਹੈ, ਤੁਹਾਡੇ ਬੇਲਰ ਹੈ, ਤੁਸੀਂ ਆਪਦਾ ਨਫਾ ਲੈਣਾ, ਤੁਹਾਡੀ ਨੁਕਸਾਨ ਕਰਾਉਣਾ। ਰਹੀ ਗੱਲ, ਜੇ ਕਿਸੇ ਦਾ ਫੇਰ ਵੀ ਰਹਿੰਦਾ, ਸ਼ਰਮਾ ਜੀ ਬੈਠੇ ਤੁਹਾਡੇ ਸਾਰਿਆਂ ਦੇ ਸਾਹਮਣੇ ਕਹਿ ਗਏ ਵੀ ਪੰਜਾਹ ਹਜ਼ਾਰ ਟਨ ਤਾਈਂ ਮਾਲ ਮੈਂ ਲੈ ਲੂੰਗਾ, ਜਿਹਦਾ ਜਿਹਦਾ ਲਿਖਣ ਦੀ ਰਹਿ ਗਿਆ। ਫੇਰ ਤਾਂ ਤੁਹਾਨੂੰ ਤੁਹਾਡੇ ਢਿੱਡ 'ਚ ਕੋਈ ਡਰ ਨਹੀਂ ਹੋਣਾ ਚਾਹੀਦਾ ਨਾ ਵੀ ਮੇਰਾ ਮਾਲ ਰਹਿ ਜਾਊਗਾ। ਆ ਸਾਨੂੰ ਡਰ ਕੀ ਹੈ ਯਾਰ, ਮੇਰਾ ਮਾਲ ਨਾ ਰਹਿ ਜੇ, ਫਟਾਫਟ ਮੈਂ ਲਿਖਾ ਆਵਾਂ, ਜਿਵੇਂ ਲਿਖਦੇ ਉਵੇਂ ਲਿਖਾ ਆਵਾਂ। ਡੀਸੀ ਦਫ਼ਤਰ ਦੇ ਵਿੱਚ ਜਿੱਦੇ ਮੀਟਿੰਗ ਸੀਗੀ, ਉਹਨਾਂ ਨੂੰ ਮੈਂ ਦੱਸਿਆ, ਮੈਂ ਕਿਹਾ ਜੀ ਸਾਡੀ ਲੁੱਟ ਕਿਵੇਂ ਹੁੰਦੀ ਹੈ ਬੇਲਰ ਵਾਲਿਆਂ ਦੀ। ਮਾਲ ਲੈਣਾ ਕਿਸੇ ਪਲਾਂਟ ਨੇ, ਮੈਂ ਨਾਂ ਨਹੀਂ ਲਿਆ ਕਿਸੇ ਦਾ, ਕਿਸੇ ਮਾ ਪਲਾਂਟ ਨੇ ਮਾਲ ਲੈਣਾ ਚਾਰ ਲੱਖ ਟਨ, ਉਹ ਕਹਿੰਦਾ ਮੈਂ ਤਾਂ ਢਾਈ ਲੈਣਾ ਜੀ ਜਾਂ ਡੂਢ ਲੈਣਾ, ਤੇ ਲਿਖਾ ਦਿਓ ਮੈਨੂੰ, ਮੈਂ ਤਾਂ ਪੰਜ ਪੰਜ ਹਜ਼ਾਰ ਕੁਇੰਟਲ। ਉਹਨੇ ਪੰਜ ਪੰਜ ਹਜ਼ਾਰ ਕੁਇੰਟਲ ਮਾਲ ਸਾਡਾ ਲਿਖ ਲਿਆ। ਜਿੱਦੇ ਅਸੀਂ ਪੰਜ ਪੰਜ ਦੇਤਾ, ਉਹ ਅਸੀਂ ਜਾਂਦੇ ਹਾਂ ਫੇਰ ਵੀ ਯਾਰ ਮਾਲ ਹੋਰ ਪਿਆ ਸਾਡਾ, ਮੇਰਾ ਤਾਂ ਖੇਤ 'ਚ ਬਣਿਆ ਪਿਆ, ਮੇਰਾ ਤਾਂ ਰੀਪਰ ਵੱਜਿਆ ਪਿਆ। ਉਹ ਕਹਿੰਦੇ ਲੈ ਲਾਂਗੇ, ਪਰ ਲਵਾਂਗੇ ਇੱਕ ਸੌ ਸੱਠ ਰੁਪਈਏ, ਉਣੱਤਰ ਨਹੀਂ ਹੁਣ ਲੈਣਾ, ਤੇ ਲਿਖਾਂਗੇ ਕਿੰਨਾ? ਦੋ ਹਜ਼ਾਰ ਕੁਇੰਟਲ। ਦੋ ਹਜ਼ਾਰ ਹੋਰ ਲਿਖ ਲਿਆ ਇੱਕ ਸੌ ਸੱਠਾਂ 'ਚ, ਤੁਹਾਡਾ ਨੌ ਰੁਪਈਏ ਤੁਹਾਡੇ ਉੱਥੇ ਹੀ ਚੱਕ ਤੇ। ਫੇਰ ਫੇਰ ਉਹ ਦੋ ਬਣ ਗਿਆ, ਉਹ ਫੇਰ ਗਿਆ, ਉਹ ਕਹਿੰਦੇ ਵੀ ਹਜ਼ਾਰ ਕੁ ਕੁਇੰਟਲ ਹੋਰ ਦੇ ਜਾ ਯਾਰ, ਤੇ ਪਰ ਲਵਾਂਗੇ ਇੱਕ ਸੌ ਪੰਜਾਹ। ਉਹ ਅਸੀਂ ਆਨੇ ਚੱਲ ਇੱਕ ਸੌ ਪੰਜਾਹ ਹੀ ਲੈ ਲਾ। ਹਾਲਾਂਕਿ ਲੋੜ ਉਹਨੂੰ, ਤੁਹਾਨੂੰ ਇਹ ਪਤਾ ਨਹੀਂ ਵੀ ਉਹਨੂੰ ਲੋੜ ਹੀ ਸਾਢੇ ਚਾਰ ਲੱਖ ਟਨ ਦੀ ਆ ਯਾਰ, ਉਹ ਕਈ ਢਾਈ ਜਾਂਦਾ। ਤੁਸੀਂ ਅੜ ਜਾਓ ਉੱਥੇ ਵੀ ਨਹੀਂ ਦਿੰਦੇ। ਤੁਸੀਂ ਅੱਜ ਜਵਾਬ ਦਿਓ, ਮੈਂ ਤੁਹਾਨੂੰ ਤੁਹਾਡੇ ਨਾਲ ਦਾਅਵੇ ਨਾਲ ਗੱਲ ਕਰਦਾ ਵੀ ਤੁਸੀਂ ਆ ਵੀਹ ਦਿਨ ਜਵਾਬ ਦੇ ਦਿਓ। ਸਾਰੇ ਸਾਰੇ ਪਲਾਂਟ ਮਾਲ ਲਿਖੀ ਜਾਂਦੇ ਆ। ਸੇਤੀਆ ਪੇਪਰ ਮਿਲ ਨੂੰ ਪਤਾ ਹੈ, ਉਹਨਾਂ ਨੂੰ ਅੱਜ ਤਾਈਂ ਅਸੀਂ ਵੱਡੇ ਬੇਲਰ ਵਾਲਿਆਂ ਨੇ ਇੱਕ ਗੱਠ ਨਹੀਂ ਦਿੱਤੀ। ਉਹਨਾਂ ਦੇ ਸਾਨੂੰ ਫੋਨ ਆਈ ਜਾਂਦੇ ਆ, ਯਾਰ ਤੁਹਾਡੇ ਕੋਲ ਦੋ ਦੋ ਤਿੰਨ ਤਿੰਨ ਬੇਲਰ ਆ, ਕਿਸੇ ਕੋਲ ਦੋ ਆ, ਕਿਸੇ ਕਿਵੇਂ, ਸਾਨੂੰ ਥੋੜਾ ਥੋੜਾ ਮਾਲ ਦੇ ਦਿਓ। ਜੇ ਡਿਮਾਂਡ ਹੈਗੀ ਤਾਂ ਮੰਗਦੇ ਆ ਬਾਈ, ਉਹਨਾਂ ਦਾ ਮਾਲ ਨਹੀਂ ਪੂਰਾ ਹੋਣਾ ਤੇ ਮਾਲ ਸੁਖਬੀਰ ਐਗਰੋ ਦਾ ਵੀ ਨਹੀਂ ਪੂਰਾ ਹੋਣਾ। ਇੱਕ ਗੱਲ ਚੱਲੀ ਸੀ ਡੀਸੀ ਦਫ਼ਤਰ ਦੇ ਵਿੱਚ ਮੋਇਸਚਰ ਦੀ।
ਕਹਿੰਦੇ ਮੋਇਸਚਰ ਚ ਮਾਰਦੇ ਆ ਜੀ ਸਾਨੂੰ, ਉਹ ਕਰਦੇ ਆ, ਆਹ ਕਰਦੇ ਆ, ਸਾਰੀ ਗੱਲ ਕਲੀਅਰ ਨਾ ਹੋਈ। ਤੇ ਫਿਰ ਮੈਂ ਡੀਸੀ ਸਾਹਿਬ ਨੂੰ ਕਿਹਾ, ਮੈਂ ਕਿਹਾ ਜੀ ਸਾਡਾ ਤਾਂ ਰੌਲਾ ਹੀ ਹੋਰ ਹੈ। ਉਹ ਕਹਿੰਦੇ ਕੀ ਹੈ? ਮੈਂ ਕਿਹਾ ਜਿਹੜੇ ਇਹਨਾਂ ਦੇ ਮੋਇਸਚਰ ਮੀਟਰ ਹੈ ਉਹ ਹੈ ਹੀ ਨਹੀਂ, ਪਰਾਲੀ ਦੇ ਮੋਇਸਚਰ ਵਾਲੇ ਮੀਟਰ ਹੀ ਨਹੀਂ, ਉਹ ਤਾਂ ਅਨਾਜ ਵਾਲੇ ਮੀਟਰ ਹੈ। ਤੇ ਉਹ ਜਿਹੜੀ ਚੀਜ਼ ਜਿਹੜੇ ਕੰਮ ਵਾਸਤੇ ਨਹੀਂ ਬਣੀ ਉਹ ਉਹਨੂੰ ਕਿਵੇਂ ਸਹੀ ਦੱਸ ਦੂਗੀ? ਵੀ ਜੇ ਤੁਸੀਂ ਕਰਾਉਣਾ ਚਾਹੁੰਦੇ ਹੋ ਤਾਂ ਫਿਰ ਇਹ ਮੀਟਰ ਤਾਂ ਮੋਇਸ ਉਹਦੇ ਪਰਾਲੀ ਵਾਲੇ ਲੈ ਕੇ ਆਉਣ ਨਾ। ਬੈਠੇ ਸੀ ਸਾਰੇ ਪਲਾਂਟਾਂ ਦੇ ਨੁਮਾਇੰਦੇ, ਦਿਨੇਸ਼ ਭਾਰਦਵਾਜ ਬੈਠਾ ਸੀ, ਇੱਧਰ ਗੱਖੜ ਬੈਠਾ ਸੀ, ਉਹ ਮੁੰਡਾ ਮਾਸਟਰ ਮਾਸਟਰ ਕਹਿੰਦੇ ਆ ਚੰਨੂ ਤੋਂ ਉਹ ਬੈਠਾ ਸੀ, ਸਾਰੇ ਪਲਾਂਟਾਂ ਦੇ ਬੰਦੇ ਉੱਥੇ ਬੈਠੇ ਸੀ। ਅਸੀਂ ਤਾਂ ਯਾਰ ਮਾਲ ਦੇਣਾ ਹੈ, ਲਹੂ ਮੁਆਸ ਇੱਕ ਕਰਕੇ ਤੁਸੀਂ ਰਾਤ ਨੂੰ ਖਾਲਾਂ 'ਚ ਪੈਂਦੇ ਹੋ, ਫੇਰ ਮਾਲ ਪੈਦਾ ਕਰਦੇ ਹੋ, ਸਿੱਟਣ ਲੱਗੇ ਤੁਸੀਂ ਉਹਨਾਂ ਦੀ ਸ਼ਰਮ ਮੰਨ ਜਾਂਦੇ ਹੋ, ਯਾਰ ਇਹ ਆਹ ਨਾ ਕਹਿ ਦੇ, ਆਹ ਨਾ ਕਹਿ ਦੇ। ਉਹਨਾਂ ਨੂੰ ਜਵਾਬ ਦੇਣਾ ਸਿੱਖ ਲਓ, ਹਰੇਕ ਗੱਲ ਤੇ ਜਵਾਬ ਦੇਣਾ ਸਿੱਖ ਲਓ, ਤੁਹਾਡੀ ਆਪ ਤੁਹਾਡੇ ਰੇਟ ਵੀ ਵੱਧ ਜਾਣਗੇ, ਤੁਹਾਡਾ ਸਾਰਾ ਕੁਛ ਹੋ ਜੂ। ਜੇ ਤੁਸੀਂ ਉਹਨਾਂ ਦੇ ਮੂਹਰੇ ਸਿਰ ਸੱਟ ਕੇ ਤੁਰੇ ਫਿਰੇ, ਫਿਰ ਭਰਾਵੋ ਸਾਡੇ ਵੱਸੋਂ ਬਾਹਰ ਆ ਗੱਲ, ਫਿਰ ਕੁਛ ਨਹੀਂ ਹੋ ਸਕਣਾਗਾ। ਹੋਰ ਕਈ ਵੀਰਾਂ ਦੀਆਂ ਆਈਆਂ ਇੱਥੇ ਸ਼ਿਕਾਇਤਾਂ ਆਈਆਂ, ਮੇਰੇ ਨਾਲ ਨਹੀਂ ਤੁਰੇ, ਮੇਰੇ ਉਹ ਨਹੀਂ ਤੁਰੇ। ਮੈਂ ਉਹਨਾਂ ਗੱਲਾਂ 'ਚ ਨਹੀਂ ਜਾਣਾ ਚਾਹੁੰਦਾ, ਨਾ ਹੀ ਮੈਂ ਮਗਰਲੀਆਂ ਗੱਲਾਂ 'ਚ ਜਾਣਾ ਚਾਹੁੰਦਾ ਵੀ ਮਗਰ ਕੀ ਹੋਇਆ ਕੀ ਨਹੀਂ ਹੋਇਆ, ਕਿਉਂਕਿ ਆਪਣਾ ਹੈਗਾ ਬਿਜ਼ਨਸ। ਬਿਜ਼ਨਸ ਨੂੰ ਜਿਹੜੇ ਪੁਆਇੰਟ ਤੋਂ ਤੁਸੀਂ ਚੱਕ ਲਓਗੇ, ਤੁਸੀਂ ਸਾਰੇ ਆਪਣੇ ਪਿੰਡਾਂ 'ਚ ਰਹਿਣ ਵਾਲੇ ਭਰਾ ਹੋ, ਸਾਰੇ ਆੜ੍ਹਤੀਆਂ ਨਾਲ ਵਾਹ ਹੈ। ਤੁਸੀਂ ਵੇਖੇ ਹੋਣੇ ਕਈ ਆੜ੍ਹਤੀਏ ਫੇਲ ਹੋ ਜਾਂਦੇ ਆ, ਆੜ੍ਹਤ ਛੱਡ ਕੇ ਪਿੰਡ ਆ ਕੇ ਫੇਰ ਪੀਪੇ ਰੱਖ ਲੈਂਦੇ ਆ, ਦੁਬਾਰਾ ਫੇਰ ਕਾਮਯਾਬ ਹੋ ਜਾਂਦੇ ਆ। ਸਾਡਾ ਕੀ ਆ, ਅਸੀਂ ਇੱਕ ਕੰਮ 'ਚੋਂ ਫੇਲ ਹੋ ਜਾਈਏ ਨਾ, ਮੈਂ ਫੇਲ ਹੋ ਗਿਆ ਤੇ ਵੀਹ ਪਿੰਡ ਵਾਲੇ ਇਹੀ ਕਹੀ ਜਾਣਗੇ ਯਾਰ ਉਹ ਫੇਲ ਹੋ ਗਿਆ ਸੀਗਾ, ਆਪਾਂ ਨਹੀਂ ਇਹ ਕਰਨਾਗਾ। ਅਸੀਂ ਇਹ ਨਹੀਂ ਵੇਖਦੇ ਵੀ ਸਾਨੂੰ ਪ੍ਰੋਬਲਮ ਕਿੱਥੇ ਆਈ ਸੀ, ਫੇਲ ਕਿੱਥੋਂ ਹੋਏ, ਕਿਉਂ ਹੋਏ ਫੇਲ, ਵਜ੍ਹਾ ਕੀ ਸੀ। ਅਸੀਂ ਉਹਦੀ ਵਜ੍ਹਾ ਲੱਭਣ ਦੀ ਬਜਾਏ ਆਪਣੇ ਆਪ ਨੂੰ ਦੋਸ਼ੀ ਕਰਾਰ ਦੇ ਲੈਂਦੇ ਹਾਂ। ਸੋ ਭਰਾਵੋ ਇਹ ਗੱਲਾਂ ਨਾ ਕਰੀਏ। ਤੁਹਾਡੀ ਹਰੇਕ ਸਮੱਸਿਆ ਦਾ ਹੱਲ ਹੈਗਾ ਹੈਗਾ ਤੁਹਾਡੇ ਏਕੇ 'ਚ। ਏਕਾ ਕਰ ਲਓ, ਸਾਰੀਆਂ ਸਮੱਸਿਆਵਾਂ ਤੁਹਾਡੀਆਂ ਠੀਕ ਹੋ ਜਾਣਗੀਆਂ। ਆਹ ਦੱਸ ਕੇ ਗਿਆ ਬਾਈ ਵਕੀਲ ਸਾਹਿਬ ਜਤਿੰਦਰ ਜੀ ਵੀ ਪੇਮੈਂਟ ਨਹੀਂ ਮਿਲਦੀ ਹੁੰਦੀ ਸੀ। ਆ ਮਾਨਸਾ ਵਾਲੇ ਬੈਠੇ ਆ, ਕਹਿੰਦੇ ਸਾਡੀ ਜਿਹੜੀ ਚੌਵੀ ਵਾਲੀ ਪੇਮੈਂਟ ਆ ਨਾ ਜਾਂ ਤੇਈ ਵਾਲੀ ਪੇਮੈਂਟ ਆ, ਚੌਵੀ ਵਾਲਾ ਸੀਜ਼ਨ ਸ਼ੁਰੂ ਹੋਣ ਤੋਂ ਬਾਅਦ ਮਿਲਦੀ ਹੁੰਦੀ ਸੀ ਇਹਨਾਂ ਨੂੰ, ਜਨਵਰੀ ਫਰਵਰੀ ਆ ਜਾਂਦੀ ਸੀ। ਮਗਰਲੇ ਸਾਲ ਵਾਲੀ ਨੂੰ ਨਵਾਂ ਮਾਲ ਵੀ ਲੈ ਲੈਂਦੇ ਸੀ, ਮਗਰਲੀ ਪੇਮੈਂਟ ਵੀ ਖੜੀ ਹੁੰਦੀ ਸੀ। ਇਹ ਯੂਨੀਅਨ ਕਰਕੇ ਹੁਣ ਮੈਨੂੰ ਨਹੀਂ ਲੱਗਦਾ ਕਿਸੇ ਦੀ ਇਕੱਤੀ ਤਿੰਨ ਤੋਂ ਬਾਅਦ ਪੇਮੈਂਟ ਖੜੀ ਹੈ ਕਿਸੇ ਦੀ। ਅਜੇ ਵੱਡੇ ਬੇਲਰ ਵਾਲਿਆਂ ਦੀ ਤਾਂ ਖੜੀ ਹੈ ਕਿਉਂਕਿ ਉਹਨਾਂ ਦਾ ਮਾਲ ਮੂਲ ਢੋਣ ਵਾਲਾ ਰਹਿ ਜਾਂਦਾ ਕਈਆਂ ਦੀ। ਛੋਟੇ ਬੇਲਰ ਵਾਲਾ ਕੋਈ ਬੰਦਾ ਦੱਸੇ, ਤੁਹਾਡੀ ਤਾਂ ਵੱਡੇ ਦੀ ਹੈ ਨਾ ਜੀ, ਖੋਖਰ ਖੜੀ ਹੈ ਨਾ। ਆ ਖੋਖਰ ਪਲਾਂਟ 'ਚ ਇਹਨਾਂ ਦੀ ਹਜੇ ਛੋਟੇ ਬੇਲਰਾਂ ਦੀ ਪੇਮੈਂਟ ਖੜੀ ਆ। ਹੋ ਗਈ।
ਮਤਲਬ ਮੇਰਾ ਕਹਿਣ ਦਾ ਇਹ ਭਾਵ ਆ, ਚਲੋ ਪੰਜ ਸੱਤ ਪਰਸੈਂਟ ਹਜੇ ਕਈ ਪੇ- ਕਈ ਪਲਾਂਟਾਂ ਦੀ ਵੀ ਪ੍ਰੋਬਲਮ ਹੈਗੀ ਆ, ਪਰ ਜਿਹੜੀ ਸਮੱਸਿਆ ਸੀਗੀ ਉਹ ਵੱਡੇ ਪੱਧਰ ਤੇ ਹੱਲ ਹੋ ਗਈ। ਤੁਹਾਨੂੰ ਪੇਮੈਂਟ ਟਾਈਮ ਨਾਲ ਮਿਲਣ ਲੱਗ ਗਈ, ਤੁਹਾਡਾ ਮਾਲ ਟਾਈਮ ਨਾਲ ਤੁਲਣ ਲੱਗ ਗਿਆ। ਕੰਡਿਆਂ ਕੁੰਡਿਆਂ ਦੀ ਪ੍ਰੋਬਲਮ ਸੀਗੀ, ਉਹ ਵੀ ਮੇਰੇ ਵੀਰ ਦੱਸ ਕੇ ਗਏ ਵੀ ਯੂਨੀਅਨ ਬਣਨ ਤੋਂ ਬਾਅਦ ਕੰਡਿਆਂ ਵਾਲੀ ਪ੍ਰੋਬਲਮ ਵੀ ਹੱਲ ਹੋ ਗਈ। ਮਤਲਬ ਤੁਹਾਡੇ ਇਕੱਠੇ ਹੋਣ ਨਾਲ ਤੁਹਾਡੀਆਂ ਸਮੱਸਿਆਵਾਂ ਦਾ ਹੱਲ ਹੋ ਸਕਦਾ ਹੈ। ਤੇ ਇੰਨੀਆਂ ਹੀ ਬੇਨਤੀਆਂ ਕਰਦਾ ਮੈਂ, ਬੜਾ ਲੰਮਾ ਚੌੜਾ ਤਾਂ ਆਪਾਂ ਕੀ ਕਹਿ ਸਕਦੇ ਹਾਂ ਵੀ ਆਪਾਂ ਜਿਹੜੀਆਂ ਵੀ ਸਮੱਸਿਆਵਾਂ ਉਹ ਸਿਰਫ ਇਸੇ ਕਰਕੇ ਹੈ, ਜਿੰਨਾ ਕਿ ਮੈਨੂੰ ਸਮਝ ਲੱਗੀ ਹੈ ਵੀ ਉਹ ਸਾਡੀਆਂ ਕਮਜ਼ੋਰੀਆਂ ਕਰਕੇ ਹੈ। ਸਾਨੂੰ ਆਪਣੀਆਂ ਕਮਜ਼ੋਰੀਆਂ ਤੋਂ ਸਬਕ ਸਿੱਖ ਕੇ, ਏਕਾ ਕਾਇਮ ਕਰਕੇ ਤੇ ਸਾਰੇ ਭਰਾਵਾਂ ਨੂੰ ਉਹਦੇ ਵਿੱਚ ਲਿਆ ਕੇ, ਵੇਖੋ, ਮੈਂ ਨਹੀਂ ਕਹਿੰਦਾ ਸੌ ਪਰਸੈਂਟ ਆ ਜਾਣਗੇ, ਨਹੀਂ।